ਹਾਂਜੀ ਕੰਬੋਜ ਸਾਹਿਬ, ਕੀ ਕਹਿਣਾ ਚਾਹੋਗੇ ਇਸ?
ਨਹੀਂ ਦੇਖੋ, ਅਹ ਜਿਸ ਗੱਲ ਦੀ ਆਪਾਂ ਨੂੰ ਪਹਿਲਾਂ ਸ਼ੰਕਾ ਸੀਗਾ, ਉਹੀ ਗੱਲ ਫੇਰ ਪੂਰੀ ਹੋਣ ਚੱਲੀ ਹੈਗੀ ਆ। ਅਸੀਂ ਪਹਿਲਾਂ ਹੀ ਕਹਿੰਦੇ ਸੀਗੇ ਕਿ ਇਹਨਾਂ ਲੋਕਾਂ ਨੇ ਧੱਕੇਸ਼ਾਹੀ ਕਰਨੀ ਆ, ਗੁੰਡਾਗਰਦੀ ਕਰਨੀ ਆ। ਬਾਹਰੋਂ ਬੁਲਾ ਕੇ ਆ ਨਾਲ ਹੀ ਕੋਠੀ ਦੇ ਅੰਦਰ ਦੇਖੋ ਤੁਸੀਂ ਬੁਲਾਇਆ ਕਿਸੇ ਨੂੰ ਨੂੰ ਬਿਨਾਂ ਪ- ਪਹਿਲਾਂ ਉਹ ਪੱਗ ਬੰਨ੍ਹ ਕੇ ਚਲਾ ਜਾਂਦਾ, ਕੋਈ ਬਿਨਾਂ ਪੱਗ ਬੰਨ੍ਹ ਕੇ ਚਲਿਆ ਜਾਂਦਾ, ਤਾਰ ਕੇ ਚਲਿਆ ਜਾਂਦਾ ਹੈਗਾ। ਜਾਲੀ ਵੋਟਾਂ ਜਿਹੜੇ ਹੈਗੇ ਉਹ ਪਾ ਰਹੇ ਆ ਤੇ ਐਸ ਐਚ ਓ ਜਿਹੜਾ ਹੈ ਉਹ ਆਪ ਕੋਲ ਖੜ ਕੇ ਜਿਹੜਾ ਹੈਗਾ ਉਹ ਕਰਾ ਰਿਹਾ ਹੈਗਾ। ਇਹਨੇ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਕਿ ਇਸ ਬੰਦੇ ਨੇ ਗੁਰੂ ਅੰਗਦ ਦੇਵ ਕਲੋਨੀ ਦੀ ਸਾਰੀ ਜਿਹੜੀ ਆਪ ਲੁੱਟੀ ਹੈ, ਟੋਟਲ ਇਲੈਕਸ਼ਨ ਜਿਹੜੀ ਲੁੱਟੀ ਸੀਗੀ। ਅੱਜ ਫੇਰ ਇਹ ਮੈਂ ਇੰਨਾ ਕੁ ਕਹਿ ਮੈਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਸੀਗਾ, ਰਾਤ ਤੁਹਾਡੇ ਰਾਹੀਂ ਵੀ ਮੈਂ ਸਾਰਿਆਂ ਨੂੰ ਚੇਤਾਵਨੀ ਦਿੱਤੀ ਸੀ ਕਿ ਮਾਮਲਾ ਇੱਥੇ ਨਹੀਂ ਰੁਕਣਾ, ਇਹ ਹਾਈ ਕੋਰਟ ਜਾਣਾ। ਪਰ ਮੈਨੂੰ ਇਹਦੇ 'ਚ ਤੁਹਾਡੀ ਸਹਿਯੋਗ ਦੀ ਲੋੜ ਆ। ਦੇਖੋ ਤੁਸੀਂ ਪਲੀਜ਼ ਕਿਰਪਾ ਕਰਕੇ ਮੈਂ ਪ੍ਰੈਸ ਨੂੰ ਕਹਾਂਗਾ, ਤੁਸੀਂ ਸਾਰੇ ਚਾਰ ਵਜੇ ਤੱਕ ਇੱਥੇ ਰਹੋ ਤੇ ਇਹਨਾਂ ਨੂੰ ਜ਼ਰੂਰ ਮਤਲਬ ਕਹਿੰਦਾ ਹੁਣ ਸਬਕ ਸਿਖਾਇਆ ਜਾਏਗਾ। ਬਾਰ-ਬਾਰ ਧੋਖਾ ਨਹੀਂ ਖਾਇਆ ਜਾਂਦਾ। ਇੱਕ ਵਾਰ ਧੋਖਾ ਅਸੀਂ ਪਹਿਲਾਂ ਖਾ ਗਏ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਵਿੱਚ, ਹੁਣ ਕਦਾਚਿਤ ਬਰਦਾਸ਼ਤ ਨਹੀਂ ਕੀਤੀ ਜਾਏਗੀ। ਤੇ ਹੁਣ ਜੇ ਇਸ ਨੂੰ ਅਸੀਂ ਚਾਰ ਵਾਰੀ ਕਹਿ ਦਿੱਤਾ ਕਿ ਇਹ ਕੋਠੀ ਦੇ ਅੰਦਰ ਇੰਨੇ ਬੰਦੇ ਬੈਠੇ ਹੈਗੇ ਆ, ਤਾਂ ਉੱਥੇ ਜਾ ਕੇ ਕਿਉਂ ਨਹੀਂ ਇਹ ਚੈੱਕ ਕਰਦਾ ਜੀ? ਤਾਂ ਇਹਨੂੰ ਕਰਨਾ ਚਾਹੀਦੀ ਹੈ ਇਹ ਗੱਲ।
ਉਹ ਸਭ ਕੋਈ ਆਇਡੈਂਟੀਫਾਈ ਹੋਇਆ ਬੰਦਾ ਜੋ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਪੱਗ ਬੰਨ ਕੇ ਆ ਰਿਹਾ ਬਾਰ-ਬਾਰ ਜਾਂ?
ਅੰਦਰ ਗਏ, ਅੰਦਰ ਗਏ ਜੀ, ਸਾਰੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਸੀ ਉਹਨਾਂ ਨੇ ਇਤਰਾਜ਼ ਜਗਾਇਆ ਹੈ, ਜਗਾਇਆ ਹੈਗਾ।
ਨਹੀਂ, ਜਿਹੜੇ ਆਪੋਜ਼ਿਟ ਕੈਂਡੀਡੇਟ ਪ੍ਰਧਾਨ ਸਾਹਿਬ, ਜਿਹੜੇ ਅਮ, ਵਿਰੋਧੀ ਪਾਰਟੀ ਦੇ ਕੈਂਡੀਡੇਟ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਜੀ?
ਇਹਨੇ ਜਦੋਂ ਰੌਲਾ ਪੈ ਗਿਆ ਇਹਨੇ ਭਜਾਤਾ। ਬਿਲਕੁਲ ਰੋਕਿਆ ਜਾ ਰਿਹਾ ਆ। ਤੁਹਾਡੇ ਸਾਹਮਣੇ ਮੈਂ ਹੁਣ ਆਪਣਾ ਜਿਹੜਾ ਹੈਗਾ ਉਮੀਦਵਾਰ ਨੂੰ ਆ ਕੇ ਇਹਨੇ ਵਾੜਿਆ ਹੈਗਾ। ਤੇ
ਤੇ ਤੁਸੀਂ ਜਿਹੜੇ ਕੋਠੀ ਕਹਿੰਦੇ ਬੰਦੇ ਬੈਠੇ ਆ ਜੀ, ਇਹ ਕਿ- ਕਿਹਨਾਂ ਨੇ ਬਿਠਾਏ ਹੋਏ ਜੀ?
ਇਹ ਆਮ ਆਦਮੀ ਪਾਰਟੀ ਵਾਲਿਆਂ ਨੇ ਬਿਠਾਏ ਹੋਏ ਆ, ਉਹਨਾਂ ਦੇ ਬੰਦੇ ਆ ਬੈਠੇ ਆ ਉਹ।
ਕੰਬੋਜ ਸਾਹਿਬ, ਹੁਣੀ ਥੋੜ੍ਹੀ ਦੇਰ ਪਹਿਲਾਂ ਐਮਐਲਏ ਸਾਹਿਬ ਹੋ ਕੇ ਗਏ ਆ ਜੀ, ਉਹਨਾਂ ਨੇ ਕਿਹਾ ਵੀ ਸ਼ਾਂਤੀਪੂਰਵਕ ਚੁਣਾਵ ਹੋ ਰਿਹਾ ਹੈ, ਵੀ ਮੈਂ ਵੀ ਅੰਦਰ ਨਹੀਂ ਜਾ ਰਹੀ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਤੇ ਮੈਨੂੰ ਤਾਂ ਪਤਾ ਨਹੀਂ ਇਹ ਐਮਐਲਏ ਆਈ ਆ ਕਿ ਨਹੀਂ ਗਈ ਆ, ਅੰਦਰ ਨਹੀਂ ਗਈ ਹੈਗੀ ਆ, ਪਰ ਐਮਐਲਏ ਹੀ ਤਾਂ ਕਰਾ ਰਹੀ ਹੈ ਸਾਰਾ ਕੁਝ, ਉਹਦੀ ਡਾਇਰੈਕਸ਼ਨ ਨਾਲ ਹੋਇਆ ਹੈਗਾ। ਇਹ ਜਿਹੜੇ ਬੰਦੇ ਆ ਮੁਲਾਜ਼ਮ, ਤਾਂ ਮੈਂ ਉਹਨਾਂ ਨੂੰ ਕਹਾਂਗਾ ਕਿ ਇਹ ਗੱਲਾਂ ਸਰਕਾਰਾਂ ਆਉਣੀਆਂ ਆਉਂਦੀਆਂ ਜਾਂਦੀਆਂ ਨੇ। ਜਦੋਂ ਸਾਡੀ ਸਰਕਾਰ ਸੀ ਅਸੀਂ ਤਾਂ ਕਦੇ ਕਰਾਏ ਨਹੀਂ ਕਿਤੇ ਹੈ, ਤੇ ਅੱਜ ਤੁਸੀਂ ਇਹ ਦੇਖੋ ਕਿਵੇਂ ਹਜੂਮ ਆ, ਬਾਹਰੋਂ ਬੰਦੇ ਲਿਆ ਕੇ ਇੱਥੇ ਖੜੇ ਹੈਗੇ ਆ।
ਜੇ ਬਨੂੜ ਦੀ ਗੱਲ ਕਰੀਏ ਕ- ਅਹ ਕੰਬੋਜ ਸਾਹਿਬ, ਬਨੂੜ ਵਿੱਚ ਕਿਸ ਤਰ੍ਹਾਂ ਦਾ ਸਿਸਟਮ?
ਨਹੀਂ, ਬਨੂੜ ਮੈਂ ਹੁਣ ਚੱਲਿਆ ਜੀ। ਹਾਂਜੀ, ਸਵੇਰੇ ਸਵੇਰੇ ਉੱਥੇ ਟੈਨਸ਼ਨ ਹੋਈ ਸੀਗੀ, ਬਾਅਦ ਦੇ ਵਿੱਚ ਮੈਂ ਚਲਿਆ ਗਿਆ ਸੀਗਾ ਉੱਥੋਂ, ਫਿਰ ਕਾਫੀ ਜ਼ਿਆਦਾ ਠੀਕ ਰਿਹਾ। ਹੁਣ ਫੇਰ ਮੈਨੂੰ ਫੋਨ ਆ ਰਹੇ ਸੀ ਕਿ ਮੈਂ ਚੱਲਿਆ ਹੀ ਆ।
ਇੱਥੇ ਤੁਹਾਨੂੰ ਕੋਈ ਸ਼ੰਕਾ ਜਤਾਇਆ ਜਾ ਰਿਹਾ ਜੀ ਧੱਕੇਸ਼ਾਹੀ ਹੋਣ ਦਾ ਜੀ?
ਦੇਖੋ ਤੁਹਾਡੇ ਸਾਹਮਣੇ ਹੀ ਹੋ ਰਿਹਾ ਹੈਗਾ ਕਿਵੇਂ ਜਿਹੜੇ ਅਸਲੀ ਵੋਟਰ ਉਹਨਾਂ ਨੂੰ ਵੋਟ ਨਹੀਂ ਪਾਉਣ ਦਿੱਤੇ ਜਿੱਤੇ, ਜਿਹੜੇ ਦੂਜੇ ਆ ਉਹਨਾਂ ਨੂੰ ਫੜ ਫੜ ਕੇ ਪੁਲਿਸ ਵਾਲੇ ਲਿਜਾ ਕੇ ਲੈ ਕੇ ਜਾ ਰਹੇ ਆ।
ਜੇ ਧੱਕਾਸ਼ਾਹੀ ਹੁੰਦਾ ਫਿਰ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਨਹੀਂ, ਐਕਸ਼ਨ ਤਾਂ ਅਸੀਂ ਇੱਥੇ ਪਹਿਲਾਂ ਤਾਂ ਅਮ, ਪਹਿਲੀ ਗੱਲ ਤਾਂ ਰੋਕਾਂਗੇ ਧੱਕੇ ਨੂੰ, ਪ੍ਰੋਟੈਸਟ ਕਰਾਂਗੇ, ਨਹੀਂ ਅਦਰਵਾਈਜ਼ ਫਿਰ ਜਿਵੇਂ ਮਾਨਯੋਗ Punjab and Haryana high court ਨੇ ਕੱਲ ਜਿਹੜੇ ਹੈਗੇ ਆ ਡਾਇਰੈਕਸ਼ਨ ਜਿਹੜੀਆਂ ਦਿੱਤੀਆਂ ਹੈਗੀਆਂ, ਤਾਂ ਸਾਡੇ ਵਕੀਲ ਸਾਹਿਬਾਨ ਮੇਰੇ ਨਾਲ ਖੜੇ ਹੈਗੇ ਆ, ਤਾਂ ਅਸੀਂ ਫਿਰ
ਬਾਈ ਨੇਮ ਦਿਓਗੇ ਜੀ ਇਹਨਾਂ ਦੀ ਸ਼ਿਕਾਇਤ ਤੁਸੀਂ ਜਿਹੜੇ?
ਬਿਲਕੁਲ ਬਾਈ ਨੇਮ ਦਿਆਂਗਾ, ਆਪਣੇ ਵੱਲੋਂ ਪਾਵਾਂਗਾ, ਕਿਸੇ ਵੱਲੋਂ ਨਹੀਂ ਪਾਵਾਂਗਾ, ਆਪਣੇ ਵੱਲੋਂ ਪਾਵਾਂਗਾ।
ਠੀਕ ਹੈ ਜੀ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।